ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਆਹ ਲੱਗਣ ਡਈ ਆ ਜੀ 60 mm ਦੀ ਇੰਟਰਲੋਕ ਤੇ ਆਪ ਹੀ ਲਾਉਣ ਡਏ ਆ ਜੀ। ਇੱਧਰ ਲੱਗ ਚੁੱਕੀਆਂ ਵਾ। ਆਹ ਵਿੱਚ ਚਲੋ ਡਿਜ਼ਾਈਨਾਂ ਦਾ ਤੇ ਪਤਾ ਨਹੀਂ ਲੱਗਣਾ ਕਿਉਂਕਿ ਖਿਲਾਰਾ ਪਿਆ ਵਾ। ਆਹ ਡਿਜ਼ਾਈਨ ਪਾਉਣ ਡਏ ਆ, ਇੱਕ ਆਹ ਡਿਜ਼ਾਈਨ ਆ, ਇੱਕ ਆਹ ਡਿਜ਼ਾਈਨ ਇੱਥੇ, ਇੱਕ ਆਹ ਡਿਜ਼ਾਈਨ ਜੀ, ਇੱਕ ਆਹ ਡਿਜ਼ਾਈਨ ਜੀ। ਚੈੱਕ ਕਰਦੇ ਸੀ, ਇੱਧਰ ਨਾਲ ਹੀ ਬਾਰਡਰ ਲਾਇਆ ਵਾ ਇੱਧਰਲੇ ਬੰਨੇ। ਇੱਧਰ ਬਾਰਡਰ ਲਾ ਕੇ ਇੱਧਰ ਵੀ ਡਿਜ਼ਾਈਨ ਪਾ ਤਾ ਵਾ। ਇੱਕ ਲਾਲ, ਦੋ ਲਾਲ, ਇੱਕ ਲਾਲ, ਦੋ ਲਾਲ, ਇੱਕ ਲਾਲ, ਇੱਧਰ ਨੂੰ ਡਿਜ਼ਾਈਨ ਪਾ ਤਾ ਜੇ। ਤੇ ਆਹ ਇੱਟਾਂ ਲੱਗ ਚੁੱਕੀਆਂ ਜੇ। ਕਿੱਦਾਂ ਦੀਆਂ ਇੱਟਾਂ ਲੱਗੀਆਂ, ਸਾਰੇ ਵੀਰ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਆਪ ਹੀ ਡਿਆ ਜੀ ਮੈਂ ਲਾਉਣ ਤੇ ਵੇਖ ਸਕਦੇ ਹੋ ਤੁਸੀਂ। ਜੇ ਕੋਈ ਗਲਤ ਲੱਗੀਆਂ ਕਿਸੇ ਬੰਨੇ ਤਾਂ ਜ਼ਰੂਰ ਦੱਸਿਓ, ਜੇ ਸਹੀ ਲੱਗੀਆਂ ਤੇ ਫਿਰ ਵੀ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸ ਤਰ੍ਹਾਂ ਦੀਆਂ ਇੱਟਾਂ ਲੱਗੀਆਂ ਵਾ ਤੇ ਆਪਣੀ ਰਾਏ ਜ਼ਰੂਰ ਦਿਓ ਜੀ। ਆਹ ਸੂਤਰ ਬੱਝਾ ਹੋਇਆ ਵਾ, ਸੂਤਰ ਦੇ ਨਾਲ ਹੀ ਲੱਗਣ ਡਈਆਂ ਵਾ। ਕੋਈ ਜ਼ਿਆਦੀਆਂ ਕੋਈ ਫਰਕ ਨਹੀਂ ਉੱਚੀਆਂ ਨੀਵੀਆਂ ਦਾ। ਇੱਧਰ ਲਾਈਨ ਇੱਕ ਲਾਈ ਸੀ ਪਹਿਲਾਂ ਸੂਤਰ ਬੰਨ੍ਹਣ ਲਈ, ਇਹ ਟੈਂਪਰੇਰੀ ਲਾਈਨ ਹੈ, ਪੁੱਟ ਲੈਣੀ ਆ। ਤੇ ਵੇਖ ਸਕਦੇ ਹੋ ਤੁਸੀਂ, ਉਹ ਅਗਾਂਹ ਤੱਕ ਲੱਗਣੀ ਆ ਜੀ। ਤੇ ਸਾਨੂੰ ਤੁਸੀਂ ਕਮੈਂਟ ਜ਼ਰੂਰ ਕਰਿਓ, ਚੈਨਲ ਸਾਡਾ ਵੀ ਸਬਸਕ੍ਰਾਈਬ ਕਰ ਲਿਓ। ਇੱਟਾਂ ਲਾਉਣ ਵਾਸਤੇ ਕਿਸੇ ਵੀਰ ਭਰਾ ਨੇ ਲਾਉਣੀਆਂ ਹੋਣ ਤੇ ਸਾਨੂੰ ਮੈਸੇਜ ਕਰ ਸਕਦਾ ਵਾ। ਇਹ ਘੁਮਾਣਾ ਤੋਂ ਲਿਆਂਦੀਆਂ ਜੀ ਇੱਟਾਂ ਤੇ ਲਾਉਣ ਡਏ ਆ ਜੀ ਅਸੀਂ ਆਪ ਹੀ ਖੁਦ, ਮੈਂ ਲਾਉਣ ਡਿਆ ਜੀ। ਤੇ ਹੁਣ ਤੁਸੀਂ ਦੱਸਿਓ ਜੀ ਸਾਨੂੰ ਕਮੈਂਟ ਕਰਕੇ, ਸਹੀ ਲੱਗੀਆਂ, ਗਲਤ ਲੱਗੀਆਂ, ਕਿੱਦਾਂ ਦੀਆਂ ਲੱਗੀਆਂ, ਫੁੱਲ ਸਹੀ ਪਏ, ਗਲਤ ਪਏ, ਜ਼ਰੂਰ ਸਾਨੂੰ ਦੱਸਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ, ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਿਓ ਜੀ। ਧੰਨਵਾਦ।